फैसला साहब देखो ये हैगा कि जो घटना जड़ी दीपनगर दे बीच होशियारपुर दे बीच हुई है न्यू दीपनगर दे बीच देखो बच्चा ਸਾਡਾ ਹੀ ਬੱਚਾ ਆ ਉਹ ਸਾਡੇ ਵੀ ਛੋਟੇ ਬੱਚੇ ਆ ਕੱਲ ਨੂੰ ਅਸੀਂ ਨਹੀਂ ਚਾਹੁੰਦੇ ਕਿ ਇਦਾਂ ਦੀ ਕੋਈ ਘਟਨਾ ਮੁੜ ਕੇ ਤੇ ਦੁਬਾਰਾ ਸਾਡੇ ਹੁਸ਼ਿਆਰਪੁਰ ਜਾਂ ਸਾਡੇ ਪੰਜਾਬ ਦੇ ਵਿੱਚ ਮੈਂ ਤਾਂ ਇਹ ਗੱਲ ਕਹੂੰਗਾ ਕਿ ਹੋਵੇ ਇਸ ਕਰਕੇ ਜਿਹੜੇ ਅਸੀਂ ਇਹ ਅੱਜ ਜਿਹੜਾ ਰੈਜ਼ੋਲੂਸ਼ਨ ਪਾਸ ਕੀਤਾ ਪੰਚਾਇਤ ਵੱਲੋਂ ਕਿ ਜਿਹੜੇ ਸਾਡੇ ਬਜਵਾੜੇ ਦੇ ਵਿੱਚ ਜਿੰਨੇ ਵੀ ਪ੍ਰਵਾਸੀ ਹੈਗੇ ਬਿਨਾਂ ਕਾਗਜ਼ਾਂ ਤੋਂ ਰਹਿ ਰਹੇ ਆ ਕਿਸੇ ਵੀ ਬੰਦੇ ਦਾ ਪੇਪਰ ਜਿਹੜਾ ਉਹ ਤਸਦੀਕ ਨਹੀਂ ਕੀਤਾ ਜਾਊਗਾ ਚਾਹੇ ਉਹ ਆਧਾਰ ਕਾਰਡ ਪੈਨ ਕਾਰਡ ਵੋਟਰ ਕਾਰਡ ਨੀਲਾ ਕਾਰਡ ਤੇ ਜਿਹੜੇ ਵੀ ਬੰਦੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਕਿਰਾਏ ਤੇ ਰਹਿ ਰਹੇ ਆ ਜੇਕਰ ਉਹਨਾਂ ਵੱਲੋਂ ਕੋਈ ਵੀ ਵਾਰਦਾਤ ਪਿੰਡ ਦੇ ਵਿੱਚ ਹੁੰਦੀ ਆ ਤੇ ਉਹ ਜਿਹੜਾ ਬੰਦਾ ਕਿਰਾਏਦਾਰ ਜਿਨ੍ਹਾਂ ਨੇ ਰੱਖੇ ਆ ਉਹ ਕਾਰਵਾਈ ਫਿਰ ਪੰਚਾਇਤ ਉਸ ਬੰਦੇ ਤੇ ਕਰੂਗੀ ਨਾ ਕਿ ਪ੍ਰਵਾਸੀ ਤੇ ਕਰੂ ਮੋਰਚਾ ਤੁਸੀਂ ਖੋਲ ਦਿੱਤਾ ਹੈ ਪਿੰਡ ਦਾ ਸਹਿਯੋਗ ਬਹੁਤ ਚੱਲ ਰਹੀ ਹੈ ਪੰਚਾਇਤ ਦਾ ਸਹਿਯੋਗ ਬਹੁਤ ਚੱਲ ਰਹੀ ਹੈ ਕਿੰਨਾ ਚੰਗਾ ਸਰ ਮੈਨੂੰ ਮੇਰੇ ਪਿੰਡ ਦਾ ਦੇਖੋ ਬਹੁਤ ਵੱਡਾ ਸਹਿਯੋਗ ਆ ਮੈਂ ਕੋਈ ਵੀ ਕੋਈ ਵੀ ਸਰਪੰਚ ਇੰਨੇ ਕੰਫੀਡੈਂਸ ਨਾਲ ਗੱਲ ਉਦੋਂ ਹੀ ਕਰਦਾ ਹੁੰਦਾ ਜਦੋਂ ਉਹਨੂੰ ਪੂਰੇ ਪਿੰਡ ਦੀ ਸਪੋਰਟ ਹੋਵੇ ਤੇ ਮੈਨੂੰ ਆਪਣੇ ਪਿੰਡ ਵਾਲਿਆਂ ਤੇ ਇੰਨਾ ਕਮਾਣਾ ਕਿ ਮੈਂ ਜੇ ਉਹਨਾਂ ਨੂੰ ਕਿਤੇ ਵੀ ਇਸ ਸੰਬੰਧ ਦੇ ਵਿੱਚ ਆਪਾਂ ਕਿਤੇ ਵੀ ਕੱਲ ਦਾ ਮੈਂ ਕਾਲ ਕਰ ਰੱਖੀ ਆ ਮੈਂ ਵੀ ਅਸੀਂ ਕੱਲ ਜੰਜ ਘਰ ਦੇ ਵਿੱਚ ਇੱਕ ਆਮ ਜਲਾਸਾ ਕਰਨ ਜਾ ਰਹੇ ਹਾਂ ਇਸੇ ਮੁੱਦੇ ਦੇ ਉੱਤੇ ਤੇ ਮੈਨੂੰ ਪਤਾ ਕਿ ਸਾਡਾ ਪਿੰਡ ਵੱਧ ਚੜ ਕੇ ਉੱਥੇ ਹਿੱਸਾ ਪਾਊਗਾ ਪੋਰਨਾ ਪਿੰਡ ਦਾ ਸਰਪੰਚਾ ਨੂੰ ਜਾਂ ਜਿਹੜੇ ਸ਼ਹਿਰਾਂ ਤੇ ਐਮਸੀ ਨੇ ਲੀਡਰ ਨੇ ਖਾਸ ਕਰਕੇ ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਤੁਸੀਂ ਸਰ ਮੈਂ ਮੈਸੇਜ ਦੇਖੋ ਵੀ ਹੁਣ ਹੱਦ ਹੋ ਗਈ ਆ ਅੰਤ ਹੋ ਗਈ ਆ ਕਿਸੇ ਚੀਜ਼ ਦਾ ਅੰਤ ਹੁੰਦਾ ਨਾ ਇਹ ਅੰਤ ਹੋ ਚੁੱਕਾ ਫਿਰ ਹੁਣ ਆਪਾਂ ਜੇ ਹੁਣ ਬਿਨਾਂ ਸਟੈਂਡ ਲਿਆ ਨਾ ਜੀ ਤੇ ਇਹ ਫਿਰ ਕੱਲ ਨੂੰ ਬਾਰੀ ਮੇਰੀ ਵੀ ਆ ਸਕਦੀ ਆ ਸੋ ਇਸ ਕਰਕੇ ਜਿੰਨੇ ਵੀ ਹੁਸ਼ਿਆਰਪੁਰ ਦੇ ਐਮਸੀ ਕਿਉਂਕਿ ਬਿਨਾਂ ਸਰਪੰਚ ਬਿਨਾਂ ਐਮਸੀ ਤੋਂ ਕੋਈ ਵੀ ਪ੍ਰਵਾਸੀ ਚਾਹੇ ਕੋਈ ਵੀ ਬੰਦਾ ਹੋਵੇ ਪੰਜਾਬੀ ਇਵਨ ਕੀ ਉਹਨਾਂ ਚੇਰ ਮਤਲਬ ਉਹ ਰਜਿਸਟਰ ਨਹੀਂ ਹੋ ਸਕਦਾ ਉਸ ਪਿੰਡ ਦੇ ਵਿੱਚ ਉਹਦੀ ਡਾਕੂਮੈਂਟਰੀ ਨਹੀਂ ਬਣ ਸਕਦੀ ਪੰਚਾਇਤਾਂ ਦੀਆਂ ਨਾਕਾਮੀਆਂ ਜਿਹੜੀਆਂ ਅੱਜ ਅਸੀਂ ਇਹ ਝੱਲ ਰਹੇ ਹੁਣ ਤੱਕ ਫੈਸਲਾ ਸਰ ਦੇਖੋ ਇਹ ਹੈਗਾ ਕਿ ਜੋ ਘਟਨਾ ਜਿਹੜੀ ਦੀਪਨਗਰ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਹੋਈ ਹੈ ਨਿਊ ਦੀਪਨਗਰ ਦੇ ਵਿੱਚ ਦੇਖੋ ਬੱਚਾ ਸਾਡਾ ਹੀ ਬੱਚਾ ਹੈ ਉਹ ਸਾਡੇ ਵੀ ਛੋਟੇ ਬੱਚੇ ਆ ਕੱਲ ਨੂੰ ਅਸੀਂ ਨਹੀਂ ਚਾਹਦੇ ਕਿ ਇਦਾਂ ਦੀ ਕੋਈ ਘਟਨਾ ਮੁੜ ਕੇ ਦੁਬਾਰਾ ਸਾਡੇ ਹੁਸ਼ਿਆਰਪੁਰ ਜਾਂ ਸਾਡੇ ਪੰਜਾਬ ਦੇ ਵਿੱਚ ਮੈਂ ਤਾਂ ਇਹ ਗੱਲ ਕਹੂੰਗਾ ਕਿ ਹੋਵੇ ਇਸ ਕਰਕੇ ਜਿਹੜੇ ਅਸੀਂ ਇਹ ਅੱਜ ਜਿਹੜਾ ਰੈਜ਼ੋਲੂਸ਼ਨ ਪਾਸ ਕੀਤਾ ਪੰਚਾਇਤ ਵੱਲੋਂ ਕਿ ਜਿਹੜੇ ਸਾਡੇ ਬਜਵਾੜੇ ਦੇ ਵਿੱਚ ਜਿੰਨੇ ਵੀ ਪ੍ਰਵਾਸੀ ਹੈਗੇ ਬਿਨਾਂ ਕਾਗਜ਼ਾਂ ਤੋਂ ਰਹਿ ਰਹੇ ਆ ਕਿਸੇ ਵੀ ਬੰਦੇ ਦਾ ਪੇਪਰ ਜਿਹੜਾ ਉਹ ਤਸਦੀਕ ਨਹੀਂ ਕੀਤਾ ਜਾਊਗਾ ਚਾਹੇ ਉਹ ਆਧਾਰ ਕਾਰਡ ਪੈਨ ਕਾਰਡ ਵੋਟਰ ਕਾਰਡ ਨੀਲਾ ਕਾਰਡ ਤੇ ਜਿਹੜੇ ਵੀ ਬੰਦੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਕਿਰਾਏ ਤੇ ਰਹਿ ਰਹੇ ਆ ਜੇਕਰ ਉਹਨਾਂ ਵੱਲੋਂ ਕੋਈ ਵੀ ਵਾਰਦਾਤ ਪਿੰਡ ਦੇ ਵਿੱਚ ਹੁੰਦੀ ਆ ਤੇ ਉਹ ਜਿਹੜਾ ਬੰਦਾ ਕਿਰਾਏਦਾਰ ਜਿਨ੍ਹਾਂ ਨੇ ਰੱਖੇ ਆ ਉਹ ਕਾਰਵਾਈ ਫਿਰ ਪੰਚਾਇਤ ਉਸ ਬੰਦੇ ਤੇ ਕਰੂਗੀ ਨਾ ਕਿ ਪ੍ਰਵਾਸੀ ਤੇ ਕਰੂ ਮੋਰਚਾ ਤੁਸੀਂ ਖੋਲ ਦਿੱਤਾ ਹੈ ਪਿੰਡ ਦਾ ਸਹਿਯੋਗ ਬਹੁਤ ਚਲ ਰਹੀ ਹੈ ਪੰਚਾਇਤ ਦਾ ਸਹਿਯੋਗ ਬਹੁਤ ਚਲ ਰਹੀ ਹੈ ਕਿੰਨਾ ਚੰਗਾ ਹੈ ਸਰ ਮੈਨੂੰ ਮੇ ਬਹੁਤ ਵੱਡਾ ਸਹਿਯੋਗ ਆ ਮੈਂ ਕੋਈ ਵੀ ਕੋਈ ਵੀ ਸਰਪੰਚ ਇੰਨੇ ਕੰਫੀਡੈਂਸ ਨਾਲ ਗੱਲ ਉਦੋਂ ਹੀ ਕਰਦਾ ਹੁੰਦਾ ਜਦੋਂ ਉਹਨੂੰ ਪੂਰੇ ਪਿੰਡ ਦੀ ਸਪੋਰਟ ਹੋਵੇ ਤੇ ਮੈਨੂੰ ਆਪਣੇ ਪਿੰਡ ਵਾਲਿਆਂ ਤੇ ਇੰਨਾ ਕਮਾਨਾ ਕਿ ਮੈਂ ਜੇ ਉਹਨਾਂ ਨੂੰ ਕਿਤੇ ਵੀ ਇਸ ਸੰਬੰਧ ਦੇ ਵਿੱਚ ਆਪਾਂ ਕਿਤੇ ਵੀ ਕੱਲ ਦਾ ਮੈਂ ਕਾਲ ਕਰ ਰੱਖੀ ਆ ਮੈਂ ਵੀ ਅਸੀਂ ਕੱਲ ਜੰਜ ਘਰ ਦੇ ਵਿੱਚ ਇੱਕ ਆਮ ਜਲਾਸਾ ਕਰਨ ਜਾ ਰਹੇ ਹਾਂ ਇਸੇ ਮੁੱਦੇ ਦੇ ਉੱਤੇ ਤੇ ਮੈਨੂੰ ਪਤਾ ਕਿ ਸਾਡਾ ਪਿੰਡ ਵੱਧ ਚੜ ਕੇ ਉੱਥੇ ਹਿੱਸਾ ਪਾਊਗਾ ਪੋਰਨਾ ਪਿੰਡ ਦਾ ਸਰਪੰਚਾ ਨੂੰ ਜਾਂ ਜਿਹੜੇ ਸ਼ਹਿਰਾਂ ਤੇ ਐਮਸੀ ਨੇ ਲੀਡਰ ਨੇ ਖਾਸ ਕਰਕੇ ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਤੁਸੀਂ ਸਰ ਮੈਂ ਮੈਸੇਜ ਦੇਖੋ ਵੀ ਹੁਣ ਹੱਦ ਹੋ ਗਈ ਆ ਅੰਤ ਹੋ ਗਈ ਆ ਕਿਸੇ ਚੀਜ਼ ਦਾ ਅੰਤ ਹੁੰਦਾ ਨਾ ਇਹ ਅੰਤ ਹੋ ਚੁੱਕਾ ਫਿਰ ਹੁਣ ਆਪਾਂ ਜੇ ਹੁਣ ਬਿਨਾਂ ਸਟੈਂਡ ਲਿਆ ਨਾ ਜੀ ਤੇ ਇਹ ਫਿਰ ਕੱਲ ਨੂੰ ਬਾਰੀ ਮੇਰੀ ਵੀ ਆ ਸਕਦੀ ਆ ਸੋ ਇਸ ਕਰਕੇ ਜਿੰਨੇ ਵੀ ਹੁਸ਼ਿਆਰਪੁਰ ਦੇ ਐਮਸੀ ਕਿਉਂਕਿ ਬਿਨਾਂ ਸਰਪੰਚ ਬਿਨਾਂ ਐਮਸੀ ਤੋਂ ਕੋਈ ਵੀ ਪ੍ਰਵਾਸੀ ਚਾਹੇ ਕੋਈ ਵੀ ਬੰਦਾ ਹੋਵੇ ਪੰਜਾਬੀ ਈਵਨ ਕੀ ਉਹਨਾਂ ਚੇਰ ਮਤਲਬ ਉਹ ਰਜਿਸਟਰ ਨਹੀਂ ਹੋ ਸਕਦਾ ਉਸ ਪਿੰਡ ਦੇ ਵਿੱਚ ਉਹਦੀ ਡਾਕੂਮੈਂਟਰੀ ਨਹੀਂ ਬਣ ਸਕ ਪੰਚਾਇਤਾਂ ਦੀਆਂ ਨਾਕਾਮੀਆਂ ਜਿਹੜੀਆਂ ਅੱਜ ਅਸੀਂ ਇਹ ਚੱਲ ਰਹੇ ਹਾਂ